PB Today channel ਤੇ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਬੰਗਾ ਵਿਖੇ ਲੈ ਕੇ ਚੱਲਦੇ ਹਾਂ, ਜਿੱਥੇ ਸਰਵ ਸਾਂਝਾ ਦਰਬਾਰ, ਸਿੱਧ ਸ਼ਕਤੀ ਬਾਬਾ ਬਾਲਕ ਨਾਥ ਮੰਦਰ, ਬੀਬੀ ਸੱਤਿਆ ਦੇਵੀ ਸਤਸੰਗ ਭਵਨ, ਰੇਲਵੇ ਰੋਡ ਬੰਗਾ ਦੇ ਗੱਦੀ ਨਸ਼ੀਨ ਭਗਤ ਰੰਗੜ ਬਾਦਸ਼ਾਹ, ਜੋ ਪਿਛਲੇ ਕਈ ਮਹੀਨਿਆਂ ਤੋਂ ਕੈਨੇਡਾ ਗਏ ਹੋਏ ਸਨ, ਉਹਨਾਂ ਦੇ ਵਾਪਸ ਬੰਗਾ ਪਰਤਣ ਦਾ ਪਤਾ ਲੱਗਦਿਆਂ ਹੀ ਵੱਡੀ ਗਿਣਤੀ ਵਿੱਚ ਉਹਨਾਂ ਦੇ ਸ਼ਰਧਾਲੂ ਸਥਾਨਕ ਰੇਲਵੇ ਰੋਡ ਤੇ ਲੰਮੀਆਂ ਕਤਾਰਾਂ ਵਿੱਚ ਲੱਗ ਕੇ ਉਹਨਾਂ ਦੀ ਉਡੀਕ ਕਰਦੇ ਦੇਖੇ ਗਏ ਅਤੇ ਭਗਤ ਰੰਗੜ ਬਾਦਸ਼ਾਹ ਦੇ ਬੰਗਾ ਪੁੱਜਣ ਤੇ ਸ਼ਰਧਾਲੂਆਂ ਵੱਲੋਂ ਉਹਨਾਂ ਨੂੰ ਗੁਲਦਸਤੇ ਦੇ ਕੇ ਤੇ ਫੁੱਲਾਂ ਦੀ ਵਰਖਾ ਕਰਕੇ ਬੈਂਡ ਵਾਜਿਆਂ ਨਾਲ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਉਪਰੰਤ ਉਹ ਪੈਦਲ ਆਪਣੇ ਸ਼ਰਧਾਲੂਆਂ ਨਾਲ ਸਤਸੰਗ ਭਵਨ ਲਈ ਰਵਾਨਾ ਹੋਏ, ਜਿੱਥੇ ਉਹਨਾਂ ਨੇ ਆਪਣੇ ਸ਼ਰਧਾਲੂਆਂ ਨੂੰ ਆਸ਼ੀਰਵਾਦ ਦਿੱਤਾ। ਇਸ ਮੌਕੇ ਕਮਲ ਚੋਪੜਾ, ਹੇਮੰਤ ਚੋਪੜਾ, ਜਗਦੀਸ਼ ਗੁਲਾਟੀ, ਤਰਸੇਮ ਡਾਵਰ, ਰਾਜ ਕੁਮਾਰ, ਕੁਲਵੀਰ ਕੁਮਾਰ, ਵਿਜੈ ਕੁਮਾਰ, ਬੂਟਾ ਰਾਮ, ਹਰੀਸ਼ ਕੁਮਾਰ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸ਼ਰਧਾਲੂ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਸਟਾਫ ਰਿਪੋਰਟਰ ਰਕੇਸ਼ ਅਰੋੜਾ ਦੀ ਵਿਸ਼ੇਸ਼ ਰਿਪੋਰਟ ਤੇ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਪਾਪੀ ਹਾਂ ਮੈਂ, ਪਾਪ ਕਮਾਏ।
ਗਲਤੀਆਂ ਨੂੰ ਬਖਸ਼ਾ ਦੇ।
ਪਾਪੀ ਹਾਂ ਮੈਂ ਪਾਪ ਕਮਾਏ, ਗਲਤੀਆਂ ਨੂੰ ਬਖਸ਼ਾ ਦੇ।
ਮੰਨਦਾ ਹਾਂ ਮੈਂ ਯੋਗ ਨਹੀਂ ਹਾਂ, ਖੈਰ ਦਰਸ਼ ਦੀ ਪਾ ਦੇ।
ਖੈਰ ਦਰਸ਼ ਦੀ ਪਾ ਦੇ।
ਮੰਨਦਾ ਹਾਂ ਮੈਂ ਯੋਗ ਨਹੀਂ ਹਾਂ, ਖੈਰ ਦਰਸ਼ ਦੀ ਪਾ ਦੇ।
ਮੰਨਦਾ ਹਾਂ ਮੈਂ ਯੋਗ ਨਹੀਂ ਹਾਂ, ਖੈਰ ਦਰਸ਼।